ਅਮਰੀਕਾ ਵਾਲਿਆਂ ਨੇ ਕ੍ਰੇ ਵਨ ਨਾਂ ਦਾ ਸੁ- ਸੁਪਰ ਕੰਪਿਊਟਰ ਉੱਨੀ ਸੌ ਛਿਹੱਤਰ ਦੇ ਵਿੱਚ ਬਣਾ ਲਿਆ ਸੀ। ਤਾਂ ਜਦੋਂ ਇੰਡੀਆ ਨੂੰ ਆਪਣੇ ਵੈਦਰ ਫੋਰਕਾਸਟਿੰਗ ਲਈ, ਬਾਇਓਮੈਡੀਕਲ ਰਿਸਰਚ, ਸਪੇਸ ਪ੍ਰੋਗਰਾਮ ਅਤੇ ਨਿਊਕਲੀਅਰ ਪ੍ਰੋਗਰਾਮ ਦੇ ਲਈ ਸੁਪਰ ਕੰਪਿਊਟਰ ਦੀ ਲੋੜ ਪਈ, ਤਾਂ ਅਮਰੀਕਾ ਵਾਲਿਆਂ ਨੇ ਉਹ technology ਦੇਣ ਤੋਂ ਭਾਰਤ ਨੂੰ ਨਾ ਕਰਤੀ। ਉਸ ਤੋਂ ਬਾਅਦ ਭਾਰਤ ਨੇ ਸੁਪਰ ਕੰਪਿਊਟਰ ਆਪਣੇ ਪੱਧਰ ਦੇ ਉੱਤੇ ਆਪਣੇ ਘਰ ਦੇ ਵਿੱਚ ਬਣਾਉਣ ਦਾ ਫੈਸਲਾ ਕੀਤਾ। ਤਾਂ ਇਹ ਕੰਮ Centre for Development Advanced Computing C DAC Pune, Doctor Vijay P Bhatkar ਹੋਰਾਂ ਨੂੰ ਦਿੱਤਾ ਗਿਆ। ਤਾਂ ਇਹਦੇ ਤੇ ਜਿਹੜਾ ਉਹ ਕੰਮ ਸੀ, ਉਹ ਉੱਨੀ ਸੌ ਅਠਾਸੀ ਤੋਂ ਸ਼ੁਰੂ ਹੁੰਦਾ ਤੇ ਉੱਨੀ ਸੌ ਨੱਬੇ ਦੇ ਵਿੱਚ ਇਹਦਾ ਪ੍ਰੋਟੋਟਾਈਪ ਬਣ ਕੇ ਤਿਆਰ ਹੋ ਗਿਆ ਤੇ ਉੱਨੀ ਸੌ ਇਕਾਨਵੇਂ ਦੇ ਵਿੱਚ final super computer made in India ਪੂਰੀ ਤਰ੍ਹਾਂ ਬਣ ਕੇ ਤਿਆਰ ਹੋ ਗਿਆ ਸੀ। ਤਾਂ ਇਹ param ਅੱਠ ਹਜ਼ਾਰ ਨਾਂ ਦਾ ਸੁਪਰ ਕੰਪਿਊਟਰ, ਜਿਸ ਦਾ ਜਿਸ ਦੀ ਪਰਫਾਰਮੈਂਸ ਇੱਕ ਗੀਗਾ ਫਲੌਪ ਪਰ ਸੈਕਿੰਡ ਸੀ, ਇਹ ਅਮਰੀਕਾ ਦੇ ਕ੍ਰੇ ਵਨ ਸੁਪਰ ਕੰਪਿਊਟਰ ਨਾਲ ਬਿਲਕੁਲ ਟੱਕਰ ਦਾ ਕੰਪਿਊਟਰ ਸੀ। ਜਿੰਨੀ ਕੀਮਤ ਦਾ ਕ੍ਰੇ ਵਨ ਕੰਪਿਊਟਰ ਬਣਾਇਆ ਸੀ, ਉਸ ਤੋਂ ਅੱਧੀ ਕੀਮਤ ਦਾ ਇਹ param ਅੱਠ ਹਜ਼ਾਰ ਕੰਪਿਊਟਰ ਬਣਿਆ ਤੇ ਜਿਹਦੀ ਪਪੂਲੈਰਿਟੀ ਪੂਰੀ ਦੁਨੀਆ ਦੇ ਵਿੱਚ ਹੋਈ। ਇਹਨੇ ਸਿਰਫ ਭਾਰਤ ਦੀਆਂ ਹੀ ਲੋੜਾਂ ਪੂਰੀਆਂ ਨਹੀਂ ਕੀਤੀਆਂ, ਇਹ ਜਰਮਨੀ, ਯੂਕੇ ਤੇ ਰਸ਼ੀਆ ਨੂੰ ਵੀ ਐਕਸਪੋਰਟ ਕੀਤੇ ਗਏ। param ਅੱਠ ਹਜ਼ਾਰ ਦੀ ਸਫਲਤਾ ਤੋਂ ਬਾਅਦ param ਛਿਆਸੀ ਸੌ ਉੱਨੀ ਸੌ ਬਾਨਵੇਂ ਦੇ ਵਿੱਚ ਲਾਂਚ ਕੀਤਾ ਗਿਆ।